ਬੰਨੇ ਹੋਏ ਨੇ ਮੋਟਰਸਾਈਕਲ ਦੇ ਨੰਬਰ ਪਲੇਟ ਤੇ
ਮੈਂ ਕੰਮ ਕਰਦਾ ਮੰਦਰ ਮਾ
ਉਹ ਮੋਟਰ ਕਿੱਥੇ ਆ?
ਉਹਨੇ ਫਿਰ ਆਪਣੇ ਨਾਲ ਵਾਲੇ ਆ ਕੇ ਦੇਖੋ ਜਦ ਕਰਦੇ ਕਹਿੰਦੇ ਜਾਂਦੇ ਭੱਜ।
ਕਿਹੜੇ ਕੋਲ ਆ? ਤੇਰਾ ਨਾਮ ਲੈ ਰਿਹਾ ਬਾਈ ਇਹ। ਹਾਂ, ਤੇਰਾ ਨਾਮ ਲੈ ਰਿਹਾ
ਉਹ ਸਾਲਾ ਹੁਣੇ ਲੁਧਿਆਣਾ ਕਹਿੰਦਾ ਸੀ।
ਇਹ ਤਾਂ ਹੁੰਦਾ ਹੀ ਲੁਧਿਆਣਾ ਕਹਿੰਦਾ ਸੀ ਕਿ ਕਿੱਦਾਂ ਤੁਹਾਨੂੰ
ਲੈ ਕੇ ਜਾਓ। ਚੌਥਾ ਕਿਹੜਾ ਜੀ? ਮੂੰਹ ਢੱਕ ਕੇ ਦੋ ਜਾਣੇ
ਦੋਨੇ ਫੜੇ ਸੀ, ਦੋਨੇ ਜਾਣੇ ਫੜੇ ਸੀ, ਉਹ ਇੱਕ ਭੱਜ ਗਿਆ।
ਮੋਟਰਸਾਈਕਲ ਕਿੱਥੇ ਆ? ਨੰਬਰ ਪਲੇਟ ਤੇ ਉਹ ਲਾਈ ਹੋਈ ਟੇਪ ਜੀ ਇਹਨਾਂ ਨੇ।
ਨਾਲ ਲੈ ਜਾਓ।
ਚੱਕ ਮੋਟਰਸਾਈਕਲ ਚੱਕ ਲੱਗੇ।
ਤੂੰ ਐ ਕਹਿੰਦਾ ਇੱਕ ਬੰਦਾ ਮਿਲਣਾ।
ਤਾਂ ਕਿ ਨੰਬਰ
ਚਲੋ ਜੀ, ਮੋਟਰਸਾਈਕਲ ਨਾਲ ਲਿਆ।
ਉੱਥੇ ਦੇ ਖੜੇ ਗੱਡੀਆਂ ਦੇਖੀ ਜਾਂਦੀਆਂ ਨੇ ਕੀ ਬੰਦੇ ਆਏ ਨੇ।
ਲੈ ਕੇ ਅੰਦਰ ਆ ਜਾਓ।
ਕਰਦੇ ਪੁੱਤ, ਅੰਦਰ ਕਰਦੇ। ਮੋਟਰਸਾਈਕਲ ਵੀ ਲਿਆਓ ਇਹਨਾਂ ਦਾ ਖਿੱਚ ਕੇ, ਮੋਟਰਸਾਈਕਲ ਲਿਆਓ ਮਾੜਾ ਖਿੱਚ ਕੇ ਇਹਨਾਂ ਦਾ।
ਆ ਲੈ ਮੋਟਰਸਾਈਕਲ ਲੈ ਕੇ
ਚਾਬੀ ਲੈ ਆ ਮੋਟਰਸਾਈਕਲ ਦੀ ਵੀ ਵੀਡੀਓ ਬਣਾਇਓ ਮਾੜਾ। ਮੱਲੇ ਵਾਲੇ ਦੱਸ ਦੋ ਕਿੰਨੇ ਗੇੜੇ ਲਏ ਨੇ ਇਹਨਾਂ ਨੇ?
ਵੀਰੇ, ਚੌਥਾ ਪੰਜਵਾਂ ਗੇੜਾ ਇਹਨਾਂ ਦਾ ਉਰੇ।
ਹਰੇਕ ਦੇ ਘਰ ਖੜਕਾਉਂਦੇ ਫਿਰ।
ਕਹਿ ਰਹੇ ਆ ਤਾਂ ਆਏ ਅਸੀਂ ਉਹਨਾਂ ਦੇ ਘਰੇ ਆ, ਖੜੇ ਹੋ ਰਹੇ ਨੇ ਇਹ।
ਵੀਰੇ, ਸਾਨੂੰ ਪ੍ਰੋਪਰ ਘਰ
ਉਹਦਾ ਘਰ ਕਿੱਥੇ ਆ ਜਿਹਦੇ ਘਰੇ ਆਏ ਹੋ ਤੁਸੀਂ?
ਹੁਣ ਸਾਨੂੰ ਪ੍ਰੋਪਰ ਘਰ
ਉਹਨੂੰ ਆਪ ਤਾਂ ਬੋਲਿਆ ਤੂੰ ਤਾਂ ਕਰ ਲੈ ਗੱਲ ਵੀਰੇ ਹੁਣ ਤੇਰੇ ਸਾਹਮਣੇ।
ਪ੍ਰੋਪਰ ਘਰ
ਹੁਣੇ ਪੰਜ ਮਿੰਟ ਪਹਿਲਾਂ ਇਹ ਕਹਿੰਦਾ
ਵੀ ਉੱਪਰ ਦੇ ਘਰ ਆਓ ਕਹਿੰਦਾ।
ਕਹਿੰਦਾ ਘਰ ਢਾਹ ਕੇ ਪਾਇਆ, ਇਹ ਵੀ ਇਹਨੂੰ ਪਤਾ ਵੀ ਘਰ ਢਾਹ ਕੇ ਪਾਇਆ।
ਕਿੰਨੇ ਵਜੇ ਦੀ ਗੱਲ ਆਏ, ਕਿੰਨੇ ਵਜੇ?
ਯਾਰ ਮੈਂ ਮੈਂ
ਦੋ ਘੰਟੇ ਹੋ ਗਏ ਇਹਨਾਂ ਨੂੰ ਇੱਥੇ ਫਿਰਦਿਆਂ ਨੂੰ।
ਗਲਤੀ ਹੈ।
ਕੀ ਮੂੰਹ ਲਪੇਟਿਆ ਸੀ ਉਹਨਾਂ ਨੇ?
ਮੂੰਹ ਲਪੇਟੇ ਹੋ ਕੇ ਜੀ ਫਿਰਦੇ ਸੀ
ਅੰਦਰ ਵੜ ਕੇ ਮੋਟਰਸਾਈਕਲ ਪਰੇ ਲਾਇਆ ਹੋਇਆ, ਮੋਟਰਸਾਈਕਲ ਕਿੱਥੇ ਉਹਨਾਂ ਦਾ?
ਉਹ ਲੈ ਕੇ ਆਏ।
ਆ ਰਿਹਾ ਸੀ ਵੀਰੇ, ਮੈਂ ਮੰਗਾਉਣਾ ਮੋਟਰ।
ਇਹਨਾਂ ਦੇ ਮੋਟਰਸਾਈਕਲ ਦੇਖੋ।
ਅੱਬੇ ਖੜਕਾਇਆ, ਮੈਂ ਕਹੇ ਜੇ ਆ ਜਾ ਦਰਵਾਜ਼ਾ।
ਤੇ ਤੁਹਾਨੂੰ ਸੱਟ ਪਾਉਣ ਦੀ ਕੋਸ਼ਿਸ਼ ਕੀਤੀ?
ਇਹ ਮੈਨੂੰ ਹੱਥ, ਮੈਂ ਕੀ ਇਹਨਾਂ ਦੇ ਘਰ ਸੌਦਾ ਦੇਣ ਆਇਆ ਸੀ, ਇਹ ਮੈਨੂੰ ਹੱਥ ਬੰਨ ਕੇ ਉਹ ਭੱਜ ਗਏ ਜੀ।
ਭੱਜ ਗਏ। ਆ ਭੱਜ ਗਏ।
ਉਹ ਭੱਜ ਗਿਆ, ਮੋਟਰਸਾਈਕਲ ਹੁੰਦਾ ਹੀ
ਇਹ ਵੀ ਭੱਜ ਚੱਲਿਆ ਸੀਗਾ।
ਬਦਮਾਸ਼ ਹੈਗਾ।
ਵੀਰੇ, ਮੈਨੂੰ ਪ੍ਰਿੰਸ ਨੇ ਭੇਜਿਆ ਸੀ, ਇਨਸਾਨ ਆਫ ਇੰਦਰਜੀਤ।
ਹਾਂਜੀ।
ਉਹਦਾ ਭਰਾ ਗੱਗਾ, ਉਹ ਕਹਿੰਦਾ ਵੀ ਇੱਕ ਲੇਡੀਜ਼ ਘੁੰਮਦੀ ਹੁੰਦੀ ਹੈ, ਉਹਦੀ ਤੁਸੀਂ ਵਾਲੀਆਂ ਲਾ ਲਿਓ, ਪਰ ਮੇਰਾ ਮਨ ਨਹੀਂ ਸੀ ਮੰਨਦਾ, ਪਰ ਉਹਨੇ ਟੇਪਾਂ ਲਾ ਕੇ ਮੈਨੂੰ ਫੇਰ ਵੀ ਭੇਜਤਾ।
ਹਾਂਜੀ।
ਮੇਰਾ ਕੋਈ ਨਸ਼ਾ ਨਹੀਂ ਕੀਤਾ।
ਤੁਸੀਂ ਕਿੰਨੀ ਦੇਰ ਦੀ ਪੁੱਤ ਇੱਥੇ ਘੁੰਮਦੇ ਸੀ? ਸਹੀ।
ਮੈਂ ਸਿਰਫ ਇੱਕੇ ਗੇੜਾ ਲਾਇਆ, ਰਿਕਾਰਡਿੰਗ ਕਢਾ ਲਓ। ਉਸ ਤੋਂ ਬਾਅਦ ਫੇਰ ਆਇਆ, ਮੈਨੂੰ ਮਿਲੀ ਨਹੀਂ ਤੇ ਵੀਰ ਉਹਨਾਂ ਨੇ ਆਪਾਂ ਨੂੰ ਰੋਕ ਲਿਆ। ਮੈਂ ਬੈਲ ਮਾਰਦਾ ਪਿਆ ਸੀ, ਸ਼ਾਇਦ ਆਹ ਭਾਜੀ ਆਏ ਨੇ ਜਾਂ ਪਤਾ ਨਹੀਂ ਦੂਜੇ ਭਾਜੀ ਆਏ ਨੇ। ਇਹਨਾਂ ਨੇ
ਕਿਹਦੇ ਘਰ ਕੋਲ? ਮੇਰੇ ਘਰ ਕੋਲ ਭੇਜਿਆ ਸੀਗਾ?
ਨਹੀਂ,
ਹਾਂ, ਇਹਨਾਂ ਦੇ ਘਰ।
ਹਾਂ ਹਾਂ,
ਜਿੱਥੇ ਮੇਰਾ ਮੋਟਰਸਾਈਕਲ ਖੜਾ ਸੀ ਤੇ
ਹਾਂ, ਮੈਂ ਤੇਰਾ ਘਰ
ਮੇਰਾ ਘਰ
ਉੱਧਰ ਨਲਕਾ, ਉੱਧਰ
ਮੁਕੇਸ਼
ਉੱਥੇ। ਹਾਂ, ਮੇਰਾ ਘਰ ਉੱਥੇ।
ਨਲਕਾ
ਮੁਕੇਸ਼ ਤੇਰੇ ਘਰ ਕੋ ਖੜਾ ਸੀ ਮੋਟਰਸਾਈਕਲ।
ਤੇ ਉੱਪਰ ਆਂਟੀ ਹੁਣੀ ਖੜੇ ਸੀ। ਕਹਿੰਦੇ ਵੀ ਤੁਸੀਂ ਕਿਹਨੂੰ ਮਿਲਣਾ? ਮੈਂ ਜੀ ਅਸੀਂ ਗੱਗੇ ਦੇ ਘਰ ਜਾਣਾ ਹੈ। ਵੀ ਬਸ ਆਹੀ ਚੱਕਰ ਸੀ।
ਬਸ ਠੀਕ ਆ।
ਬਸ ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ।
ਤੈਨੂੰ ਹੈਲੋ ਉਸਤਾਦ।
ਮੈਨੂੰ ਪ੍- ਪ੍ਰਿੰਸ ਨੇ ਭੇਜਿਆ ਜੀ। ਉਹਦੇ ਬਸ ਕੱਲਾ ਪ੍ਰਿੰਸ ਹੀ ਸੀ, ਪ੍ਰਿੰਸ ਸਨ ਆਫ ਇੰਦਰ ਜੀ ਦੀ।
ਚਲੋ ਜੀ। ਇਹ ਪਹਿਲੇ ਮਹੱਲੇ ਪੜੋਦੀ ਰੋਡ ਤੇ ਪਹਿਲੇ ਮਹੱਲੇ 'ਚ ਸਮਾਨ ਦੇਣ ਆਇਆ ਸੀਗਾ।
ਹੂੰ
ਇਹ ਜਦੋਂ ਮੈਂ ਕੁੰਡਾ ਖੋਲ੍ਹਿਆ ਉਹਨਾਂ ਦੇ ਘਰ ਦਾ, ਮਹੱਲੇ ਦੇ ਬਾਹਰ ਫਿਰਦੇ ਪਏ ਸੀ ਮੂੰਹ ਢੱਕੀ, ਇਹ ਮੈਨੂੰ ਹੱਥ ਪਾਉਣ ਲੱਗੇ ਸੀਗੇ।
ਹੂੰ ਹੂੰ
ਮੈਂ ਇੱਕ ਵਾਰੀ ਚਾਬੀ ਕੱਢ ਕੇ ਆਪਣੇ ਅੰਦਰ ਹੋ ਗਿਆ।
ਹੂੰ ਕਿੰਨੇ ਬੰਦੇ ਸੀ ਇਹ?
ਇਹ ਦੋ ਬੰਦੇ ਸੀਗੇ ਜੀ।
ਮੂੰਹ ਲਪੇਟਿਆ ਹੋਇਆ ਸੀ?
ਹਾਂਜੀ, ਇੱਕ ਭੱਜ ਗਏ ਜੀ।
ਇੱਕ ਭੱਜ ਗਿਆ ਹੁਣ? ਇੱਕ ਭੱਜ ਗਿਆ।
ਹਾਂ, ਮੋਟਰਸਾਈਕਲ ਸੀ ਇਹਨਾਂ ਦੇ ਬੰਨ ਲਿਆ।
ਦੱਸਦਾ ਕਿੱਥੋਂ ਰਵੇ, ਕਿੱਥੋਂ ਰਹਿਣ ਵਾਲਾ?
ਇਹ ਕਹਿੰਦਾ ਮੈਂ ਲੁਧਿਆਣੇ ਦਾ ਰਹਿਣ ਵਾਲਾ ਜੀ।
ਹੂੰ
ਇਹ ਉਰੇ ਕਿਸੇ ਨੂੰ ਕਦੇ ਕਹਿੰਦਾ ਵਕੀਲ ਨੂੰ ਮਿਲਣਾ ਆ, ਕਦੇ ਕਹਿੰਦਾ ਪ੍ਰੈਸ ਰਿਪੋਰਟਰ ਨੂੰ ਮਿਲਣਾ ਆ।
ਹੂੰ ਹੂੰ ਪੁਲਿਸ ਨੂੰ ਕਰਤੀ?
ਪੁਲਿਸ ਨੂੰ ਫੋਨ ਤੈਨੂੰ ਘੰਟਾ ਹੋ ਗਿਆ ਪਰ ਹਲੇ ਤੱਕ ਨਹੀਂ ਪਹੁੰਚੀ।
ਨਹੀਂ ਪਹੁੰਚੀ।
ਨਹੀਂ, ਹਲੇ ਤੱਕ।
ਕੀ ਲਾਇਆ ਤੁਹਾਨੂੰ, ਕੀ ਕਰਨਾ, ਵਾਰਦਾਤ ਕਰਨਾ?
ਇਹ ਵਾਰਦਾਤ ਕਰਨ ਆਏ ਸੀਗੇ। ਆ ਇੱਕ ਦਿਨ ਪਹਿਲਾਂ ਵੀ ਉਰੇ ਬਾਹਰ ਵਾਰਦਾਤ ਹੋਈ ਹੈ ਪੁਲ ਦੀ ਰੋਡ ਤੇ, ਕਿਸੇ ਦੇ ਪੈਸੇ ਖੋਹ ਕੇ ਭੱਜ ਲਏ ਮੋਟਰਸਾਈਕਲ ਵਾਲੇ। ਆ ਇੱਕ ਦਿਨ ਪਹਿਲਾਂ ਦੀ।
ਰਮਨ ਵਡੇਰਾ ਜੀ, ਮੈਂ ਪੰਜਾਬ ਯੂਥ ਪ੍ਰਧਾਨ ਸ਼ਿਵ ਸੈਨਾ।
ਪ੍ਰਧਾਨ ਜੀ, ਬੜੀ ਜਦੋਜਹਿਦ ਬਾਅਦ ਇੱਕ ਬੰਦਾ ਪਹਿਲਾਂ ਕਾਬੂ ਕੀਤਾ, ਇੱਕ ਹੁਣ ਕਾਬੂ ਕੀਤਾ। ਮਾਮਲਾ ਕੀ ਹੈ ਸਾਰਾ?
ਮਾਮਲਾ ਜੀ ਕੁਛ ਗੜਗਮਾਂਦਾ ਦਿਖਦਾ ਪਿਆ ਵਾ, ਕੁਛ ਸਮਝ ਨਹੀਂ ਲੱਗਦੀ ਕੀ ਮਾਮਲਾ ਵਾ। ਜਦ ਕਿ ਮ- ਮੇਰੇ ਭਰਾ ਦਾ ਉੱਥੇ ਘਰ ਆ, ਜੋ ਜਿਹੜਾ ਦੂਜਾ ਫੜਿਆ ਜਿਹਨੇ ਟੋਬੇ ਛਾਲ ਮਾਰੀ ਆ, ਇਹਨੂੰ ਫੜਿਆ, ਇਹਨੂੰ ਅਸੀਂ ਪੁੱਛਿਆ ਸੀਗਾ, ਦੇਖ ਤੈਨੂੰ ਕੁੱਟਣਾ ਮਾਰਨਾ ਕਿਸੇ ਨੇ ਨਹੀਂਗਾ, ਤੂੰ ਇਹ ਦੱਸ ਤੈਨੂੰ ਭੇਜਿਆ ਕਿਹਨੇ ਆ? ਇਹ ਕਿਸੇ ਬੰਦੇ ਦਾ ਨਾਂ ਲੈਂਦਾ ਸੀ ਉੱਥੇ ਦੇ ਮੁੰਡੇ ਦਾ। ਇਹ ਕਹਿੰਦਾ ਜੀ ਮੈਨੂੰ ਉਹਨੇ ਕਿਹਾ ਸੀ ਆਹ ਘਰ ਦੇ ਬੰਦੇ ਬਾਹਰ ਨਿਕਲਣਗੇ, ਇਹਨਾਂ ਦੀ ਬਾਲੀਆਂ ਖੋਹ ਲਈ, ਇਹਦੀ ਬੁੜੀ ਇੱਥੇ ਫਿਰਦੀ ਆ, ਸੈਰ ਕਰਦੀ ਆ, ਬਾਲੀਆਂ ਖੋਹ ਲਿਓ। ਇਹ ਹੁਣ ਸਾਨੂੰ ਇਹ ਨਹੀਂ ਪਤਾ ਇਹ ਆਹ ਗੱਲ ਕਿਉਂ ਕਹਿੰਦਾ ਪਿਆ ਵਾ। ਸਾਨੂੰ ਤਾਂ ਇਹੀ ਡਾਊਟ ਆ ਕਿ ਸਾਡਾ ਮੁੰਡਾ ਜਿਹੜਾ ਮੁਕੇਸ਼ ਆ, ਇਹਦੇ ਸੱਟਾਂ ਮਾਰਨ ਲਈ ਇਹ ਬੰਦੇ ਆਏ ਸੀਗੇ ਤੇ ਉਹ ਬੰਦੇ ਨੇ ਭੇਜੇ ਸੀਗੇ, ਇਹਦੀ ਰੈਕੀ ਹੋਈ ਸੀ। ਉਹੀ ਘਰ ਮੂਹਰੇ ਸਕੂਟਰੀ ਆਈ, ਉਹੀ ਟਾਈਮ ਅੱਠ ਸਵਾ ਅੱਠ ਵਜੇ ਦੇ ਵਿੱਚ ਜਦੋਂ ਇਹ ਦੁਕਾਨ ਵਧਾ ਕੇ ਆਪਣੇ ਘਰ ਆਉਂਦੇ ਨੇ ਤੇ ਉਹ ਮੁੰਡੇ ਉਦੋਂ ਹੀ ਉਹਨੂੰ ਪੈਣ ਵਾਲੇ ਹੋ ਗਏ। ਇਹ ਜਿਹੜਾ ਜਿਹੜੀ ਗੱਲ ਇਹ ਤੁਹਾਡੇ ਸਾਹਮਣੇ ਮੀਡੀਆ ਦੇ ਸਾਹਮਣੇ ਹੀ ਮੰਨੇ ਆ ਕਿ ਅਸੀਂ ਐਂ ਕਰਨ, ਇਹ ਆਪਣਾ ਬਚਾਅ ਕਰਨ ਲਈ ਕਿ ਹੁਣ ਕਿ ਕੋਈ ਹੋਰ ਪੰਗਾ ਨਾ ਪੈ ਜਾਵੇ।
ਤੁਸੀਂ ਮੁਕੇਸ਼ ਦੀ ਗੱਲ ਕਰਦੇ ਹੋ, ਮੁਕੇਸ਼ ਕੌਣ?
ਮੁਕੇਸ਼ ਸ਼ਿਵ ਸੈਨਾ ਦਾ ਪ੍ਰਧਾਨ ਆ ਜੀ ਸਮਰਾਲੇ ਦਾ।
ਵੀ ਤੁਹਾਨੂੰ ਸ਼ੱਕ ਆ ਵੀ ਇਹ ਇਹਨਾਂ ਦੀ ਰੇਕੀ?
ਇਹ ਹਿੰਦੂ ਲੀਡਰ ਹੋਣ ਕਰਕੇ ਅੱਜ ਕੱਲ੍ਹ ਬਹੁਤ ਵਾਰਦਾਤਾਂ ਹੋ ਰਹੀਆਂ ਨੇ, ਹਿੰਦੂ ਲੀਡਰਾਂ ਤੇ ਹਮਲੇ ਹੋ ਰਹੇ ਨੇ। ਮੈਨੂੰ ਪੂਰਾ ਸ਼ੱਕ ਨਹੀਂ, ਮੈਨੂੰ ਪੂਰਾ ਕਨਫਰਮ ਹੀ ਆ ਜੀ ਇਹਦੇ ਇਸ ਮੁੰਡੇ ਤੇ ਅੱਜ ਸੱਟਾਂ ਵੱਜਣੀਆਂ ਸੀ, ਇਹ ਇਹਦੀ ਚੁਸਤੀ ਦਰੁਸਤੀ ਕਰਕੇ ਇਹਨਾਂ ਦਾ ਬਚਾਅ ਹੋ ਗਿਆ।
ਪ੍ਰਧਾਨ ਜੀ, ਦੋ ਬੰਦੇ ਕਾਬੂ ਕਰਕੇ ਤੁਸੀਂ ਪੁਲਿਸ ਨੂੰ ਦਿੱਤੇ, ਆਲਾ ਅਧਿਕਾਰੀਆਂ ਨਾਲ ਗੱਲ ਹੋਈ ਹੈ ਕਿਸੇ ਨਾਲ?
ਆਲਾ ਅਧਿਕਾਰੀਆਂ ਨਾਲ ਡਿਪਟੀ ਸਾਹਿਬ ਨਾਲ ਗੱਲ ਹੋ ਗਈ, ਉਹ ਕਹਿੰਦੇ ਮੈਂ ਇਹਨੂੰ ਖੁਦ ਹੈਂਡਲ ਕਰੂੰਗਾ, ਮੈਂ ਖੁਦ ਦੇਖੂੰਗਾ। ਇਸ ਟਾਈਮ ਉਹਨਾਂ ਦੀ ਕਿਤੇ ਡਿਊਟੀ ਲੱਗੀ ਸੀ, ਉਹ ਗਏ ਹੋਏ ਸੀ, ਉਹਨਾਂ ਨੇ ਬਾਕੀ ਅਫਸਰ ਇੱਥੇ ਭੇਜੇ ਸੀ ਜਿਹੜੇ ਦੂਜੇ ਨੂੰ ਵੀ ਫੜ ਕੇ ਲੈ ਗਏ।
ਤੁਹਾਡੇ ਮੀਡੀਆ ਦੇ ਮਾਧਿਅਮ ਰਾਹੀਂ ਅਸੀਂ ਉਹਨਾਂ ਨੂੰ ਪੇਸ਼ ਕੀਤਾ ਵਾ, ਪੇਸ਼ ਕਰਾ ਕੇ ਅਸੀਂ ਇਹਨਾਂ ਨੂੰ ਥਾਣੇ ਪਹੁੰਚਵਾਤਾ ਵਾ।
ਕੀ ਲੱਗਦਾ ਵੀ ਕੌਣ ਹੋ ਸਕਦੇ ਨੇ ਮੁੰਡੇ?
ਇਹ ਤਾਂ ਜੀ ਹੁਣ ਇਹ ਪੁਲਿਸ ਹੀ ਕੱਢੂਗੀ। ਜਿੱਥੇ ਤੱਕ ਸਾਡਾ ਮਨ ਦਾ ਡਾਊਟ ਆ ਕਿ ਸਾਡੇ ਮੁੰਡੇ ਦੀ ਰੇਕੀ ਹੁੰਦੀ ਸੀ, ਇਹਦਾ ਕੋਈ ਵਾਧੂ ਘਾਟੂ ਨੁਕਸਾਨ ਹੋ ਸਕਦਾ।
ਇਹ ਪਹਿਲਾਂ ਵੀ ਮੁਹੱਲੇ ਦੇ ਵਿੱਚ ਦੇਖੇ ਗਏ ਨੇ ਦੋਹੇ ਮੁਲਾਜ਼ਮ?
ਹਾਂ, ਅੱਜ ਤੋਂ ਪਹਿਲਾਂ ਵੀ ਦੇਖੇ ਗਏ ਨੇ ਇਹ। ਉਹ ਆਪਣੇ ਮੂੰਹੋਂ ਮੰਨਦੇ ਨੇ ਕਿ ਅਸੀਂ ਦੋ ਚਾਰ ਪੰਜ ਗੇੜੇ ਪਹਿਲਾਂ ਲਾਏ ਨੇ, ਸਾਨੂੰ ਮਿਲਿਆ ਨਹੀਂ। ਇਹ ਹੁਣ ਪੁਲਿਸ ਕੱਢੇਗੀ ਜੀ, ਪੁਲਿਸ ਵੈਰੀਫਾਈ ਕਰੇਗੀ, ਸਾਰਾ ਕੁਝ ਕਰੇਗੀ ਕਿ ਇਹ ਕੀ ਕਰਨ ਆਏ ਸੀ ਤੇ ਕਿਹੜੀ ਮਨਸ਼ਾ ਨਾਲ ਆਏ ਸੀ।
ਫੋਨ ਤੇ ਦੱਸਤਾ ਨਾ ਵੀ ਮੋਟਰਸਾਈਕਲ ਤੇ ਸੀਗੀ, ਟੇਪ ਲਾਈ ਨੰਬਰ ਤੇ ਤੇ ਮੂੰਹ ਬੰਨਿਆ ਸੀ ਤੇ ਇੱਕ ਬੰਦੇ ਨੇ ਫੜ ਲਿਆ ਮੌਕੇ ਤੇ।
ਹੂੰ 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 ਨਹੀਂ, ਦੋ ਫੜੇ ਸੀ ਪਹਿਲਾਂ?
ਬਸ ਹਾਂ, ਦੋ ਪਹਿਲਾਂ ਫੜੇ ਸੀ ਨਾ, ਤੇ ਇੱਕ ਹੁਣ ਥਾਣੇ ਲੈ ਕੇ ਚੱਲਦੇ ਆ ਨਾ, ਕੋਸ਼ਿਸ਼ ਕਰਾਂਗੇ ਅਫਸਰਾਂ ਪੇਸ਼ ਕਰ ਦੇਣਾ ਉੱਪਰ।
ਹੂੰ।